ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤਾ ਕੁਝ ਕਰ ਨਹੀਂ ਰਹੀ, ਪਰ ਉਧਰ ਅਕਾਲੀ ਦਲ ਦੇ ਲਗਾਤਾਰ ਬਿਆਨ ਆ ਰਿਹਾ ਕਿ ਸੁਖਬੀਰ ਬਾਦਲ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਪੈਸੇ ਵੰਡਦੇ, ਵੀਡੀਓ ਆ ਰਹੀਆਂ ਨੇ, ਰੀਲਾਂ ਬਣ ਰਹੀਆਂ ਨੇ ਕਿ ਸੁਖਬੀਰ ਬਾਦਲ ਜਾ ਕੇ ਲੋਕਾਂ ਨੂੰ ਪੈਸੇ ਦੇ ਰਹੇ ਨੇ, ਤੇ ਇੱਕ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ ਤੇ ਕੁਝ ਚੈਨਲਾਂ ਵੱਲੋਂ ਕਿ ਸੁਖਬੀਰ ਬਾਦਲ ਲੋਕਾਂ ਦੇ ਮਸੀਹਾ ਬਣ ਕੇ ਅੱਗੇ ਆਏ ਨੇ। ਤੁਹਾਡੀ ਜਥੇਬੰਦੀ ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੀ ਹੈ?
ਦੇਖੋ, ਜਿੰਨੀਆਂ ਸਾਰੀਆਂ ਪਾਰਟੀਆਂ ਜਦੋਂ ਗੱਦੀ ਤੋਂ ਪਾਸੇ ਹੈ, ਉਦੋਂ ਲੋਕਾਂ ਦਾ ਮਸੀਹਾ ਬਣਾਉਂਦੇ, ਡਰਾਮੇ ਕਰਦੀਆਂ। ਮਸੀਹਾ ਬਣਦੇ, ਡਰਾਮੇ ਕਰਦੇ, ਮਸੀਹਾ ਮਸੂਹਾ ਨਹੀਂ। ਇਹ 10 ਸਾਲ ਲਗਾਤਾਰ ਰਾਜ ਰਿਹਾ ਅਕਾਲੀ ਦਲ ਦਾ। ਇਹ 10 ਸਾਲਾਂ 'ਚ ਆ ਬੰਨ੍ਹ ਨਹੀਂ ਸੀ ਪੱਕੇ ਹੁੰਦੇ? ਆ ਤਾਂ ਮਰਦੇ ਨਹੀਂ ਸੀ ਲੋਕ? 10 ਸਾਲਾਂ 'ਚ ਆ ਕੀ ਜਿਹੜੇ ਹੈਗੇ ਆ ਆਪਣੇ ਦਰਿਆ, ਇਹਨਾਂ ਦੀ ਰੇਕ ਨਹੀਂ ਸੀ ਕੱਢੀ ਜਾ ਸਕਦੀ?
ਜੀ ਜੀ।
ਉਹ ਸਾਰੇ ਪ੍ਰਬੰਧ ਹੋ ਸਕਦੇ ਸੀ। ਆ ਜਿੰਨਾ ਪਾਣੀ ਆ ਗਿਆ ਪੰਜਾਬ ਦਾ, ਕਹਿੰਦੇ ਜੀ ਸੋਕੇ ਦੀ ਮਾਰ ਚ ਆ ਗਿਆ, ਕਿ ਇਹ ਪਾਣੀ ਥੱਲੇ, ਧਰਤੀ ਦੇ ਥੱਲੇ ਰੀਚਾਰਜ ਨਹੀਂ ਕਰੇ, ਪ੍ਰਬੰਧ ਨਹੀਂ ਕਰ ਸਕਦੀ ਸਰਕਾਰ। ਪਰ ਕਿਉਂਕਿ ਨਹੀਂ ਕਰਨਾ, ਇਹ ਲਾਲਚ ਲੋਕਾਂ ਦਾ ਮਸੀਹਾ ਨਹੀਂ ਬਣ ਗਿਆ, ਗੱਦੀ ਵਾਸਤੇ ਲਾਲਾਂ ਡਿੱਗਦੀਆਂ। ਇਹੀ ਕੰਮ ਕਾਂਗਰਸ ਦਾ, ਇਹੀ ਅਕਾਲੀ ਦਾ, ਇਹੀ ਭਾਰਤੀ ਜਨਤਾ ਪਾਰਟੀ ਦਾ।
ਜੀ ਜੀ।
ਤੇ ਇਹ ਜਦੋਂ ਗੱਦੀ ਤੋਂ ਪਾਸੇ ਹੋ ਗਿਆ, ਇਹ ਪਹਿਲਾਂ ਵੀ ਕਰਦਾ ਰਿਹਾ, ਗੱਦੀ ਤੋਂ ਪਾਸੇ ਹੋ ਗਿਆ, ਉਹਦੇ ਵੀ ਇਹਨੇ ਇਹੀ ਕਰਨਾ।
ਜੀ।
ਇਸ ਕਰਕੇ ਲੋਕਾਂ ਨੂੰ ਤਾਂ ਜਿਹੜਾ ਆਪਣੇ ਹੱਥੀਂ ਆਪੇ ਕਾਜ ਸਵਾਰੀਏ, ਉਹਦੇ ਤੇ ਆ ਜਾਣ, ਫਿਰ ਸਾਰਾ ਕੁਝ ਹੱਲ ਕਰ ਲਾਂਗੇ।
ਠੀਕ ਹੈ।